ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਚਾਰ ਦਿਨ ਹੋ ਗਏ ਇੱਥੇ ਭੁੱਖ ਹੜਤਾਲ ਤੇ ਬੈਠਿਆਂ ਨੂੰ ਐਸਡੀਐਮ ਦਫ਼ਤਰ ਬੁਢਲਾਡਾ, ਪਰ ਸਾਡੇ ਕੋਲੇ ਹਜੇ ਤੱਕ ਕੋਈ ਨਹੀਂ ਪਹੁੰਚਿਆ, ਨਾ ਪ੍ਰਸ਼ਾਸਨ ਪਹੁੰਚਿਆ, ਨਾ ਇੱਥੋਂ ਦਾ ਐਮਐਲਏ ਪਹੁੰਚਿਆ। ਤੇ ਮੈਂ ਹੱਥ ਜੋੜ ਕੇ, ਜਥੇਬੰਦੀਆਂ ਸਾਡੇ ਨਾਲ ਨੇ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਪੰਜਾਬ ਵਾਸੀਆਂ ਨੂੰ, ਕਦੋਂ ਜਾਗੋਗੇ? ਚਾਰ ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਹਜੇ ਤੱਕ ਕੋਈ ਸੁਣਵਾਈ ਨਹੀਂ। ਕੱਲ ਨੂੰ ਵੱਡਾ ਧਰਨਾ ਹੈਗਾ ਪੰਜ ਤਰੀਕ ਦਾ, ਇਕੱਠ ਕਰਨਾ ਪੰਜ ਤਰੀਕ ਨੂੰ। ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਐਸਡੀਐਮ ਦਫ਼ਤਰ ਬੁਢਲਾਡਾ ਪਹੁੰਚੋ, ਸਾਡਾ ਸਾਥ ਦਿਓ। ਤੇ ਇੱਥੇ ਅਮੀਰ ਬੰਦਿਆਂ ਦੀ ਸੁਣੀ ਜਾਂਦੀ ਹੈ, ਸੋਨੂੰ ਵੀ ਪਤਾ ਹੈ ਹਮੇਸ਼ਾ ਕਚਹਿਰੀਆਂ 'ਚ, ਪਰ ਤੁਹਾਡੇ ਇਕੱਠ ਨਾਲ ਸਾਡਾ ਹੱਲ ਹੋ ਸਕਦਾ ਹੈ, ਕਿਉਂਕਿ ਇੱਕ ਸੱਚੇ ਬੰਦੇ ਆ, ਸੱਚ ਨਾਲ ਖੜੇ ਆ, ਦੇਸ਼ ਦੀ ਸੇਵਾ ਕਰਦੇ ਆ। ਆਪਣੀ ਛੁੱਟੀ ਦੌਰਾਨ ਇੱਥੇ ਬੈਠੇ ਆ, ਕਿੱਥੇ ਸਾਨੂੰ ਆਪਣੇ ਪਰਿਵਾਰ 'ਚ ਹੋਣਾ ਚਾਹੀਦਾ ਸੀ। ਹੱਥ ਜੋੜ ਰਿਹਾ ਬਾਰ-ਬਾਰ ਤੁਹਾਡੇ ਅੱਗੇ ਕਿ ਪਲੀਜ਼ ਸਾਡਾ ਸਾਥ ਦਿਓ, ਵੱਧ ਤੋਂ ਵੱਧ ਇੱਥੇ ਪਹੁੰਚੋ। ਕੱਲ ਨੂੰ ਪੰਜ ਤਰੀਕ ਨੂੰ ਜ਼ਿਆਦਾ ਤੋਂ ਜ਼ਿਆਦਾ ਇਕੱਠ ਕਰਿਓ। ਤੇ ਸਾਰੀਆਂ ਜਥੇਬੰਦੀਆਂ ਤੇ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਇਹ ਕੋਈ ਧਰਮ ਦਾ ਮੁੱਦਾ ਨਹੀਂ, ਕੋਈ ਪਾਰਟੀ ਦਾ ਮੁੱਦਾ ਨਹੀਂ। ਜਿੰਨੇ ਵੀ ਇੱਥੇ ਸੱਜਣ ਨੇ ਜੋ ਸਾਡੀ ਮਦਦ ਕਰਨਾ ਚਾਹੁੰਦੇ ਨੇ, ਪਲੀਜ਼ ਕੱਲ ਨੂੰ ਪੱਕਾ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।